ਪੰਜਾਬ ਪੁਲਿਸ ਫਿਰੋਜ਼ਪੁਰ ਡਿਸਟ੍ਰਿਕਟ ਇਹਨਾਂ ਵੱਲੋਂ, ਸਿਟੀ ਵੱਲੋਂ, ਡੀਐਸਪੀ ਸਿਟੀ ਵੱਲੋਂ ਤੇ ਸਾਡੇ ਕਈ ਐਸਐਚਓਜ਼ ਇਹਨਾਂ ਨੂੰ ਨਾਲ ਲੈ ਕੇ ਕਰੀਬ 70 ਮੁਲਾਜ਼ਮ ਦੀ ਫੋਰਸ ਵੱਲੋਂ ਜਿਹੜੀ ਐਕਸਾਈਜ਼ ਮਹਿਕਮੇ ਦੇ ਨਾਲ ਰਲ ਕੇ ਇੱਕ ਜੁਆਇੰਟ ਆਪਰੇਸ਼ਨ ਕੀਤਾ ਗਿਆ। ਜਦੋਂ ਇਨਫੋਰਮੇਸ਼ਨ ਸੀ ਵੀ ਵੱਡੇ ਪੱਧਰ ਤੇ ਇਹ ਜਿਹੜਾ ਫਲੱਡਸ ਦਾ ਫਾਇਦਾ ਉਠਾ ਕੇ ਜਿਹੜੇ ਪਾਣੀ ਦਰਿਆ ਦੇ ਉਸ ਪਾਰ ਜਿੱਥੇ ਇੱਕ ਟਾਪੂ ਟਾਈਪ ਬਣਿਆ ਹੋਇਆ ਸੀ, ਵੀ ਉੱਥੇ ਇਹਨਾਂ ਨੇ ਨਜਾਇਜ਼ ਸ਼ਰਾਬ ਉੱਥੇ ਪਾਈ ਹੋਈ ਹੈ, ਲਾਹਣ ਹੈ, ਤੇ ਉੱਥੇ ਰੇਡ ਕੀਤੀ ਗਈ। ਸਾਡੀ ਸਾਰੀ ਟੀਮ ਤੇ ਐਕਸਾਈਜ਼ ਦੀ ਟੀਮ ਉਹ ਬੇੜੀਆਂ ਦੇ ਵਿੱਚ, ਜਿਹੜੇ ਕਿਸ਼ਤੀਆਂ ਦੇ ਵਿੱਚ ਜਾ ਕੇ, ਜਿਹੜੀ ਮੋਟਰ ਬੋਟਸ ਤੇ ਉਹਦੇ ਵਿੱਚ ਜਾ ਕੇ ਇਹਨਾਂ ਨੇ ਉਸ ਟਾਪੂ ਜਿਹੜਾ ਬਣਿਆ ਹੋਇਆ ਸੀ ਪਾਣੀ ਦੇ ਵਿਚਕਾਰ, ਉੱਥੇ ਰੇਡ ਕੀਤਾ ਤਾਂ ਉੱਥੇ 32,000 ਲੀਟਰ ਲਾਹਨ, ਜਿਹੜੇ 15 ਤਰਪਾਲਾਂ ਪਾਈਆਂ ਹੋਈਆਂ ਸੀ ਇਹਨਾਂ ਨੇ ਦਰਿਆ ਦੇ ਵਿੱਚ, ਉਸ ਨੂੰ ਉੱਥੋਂ ਕੱਢਿਆ ਤੇ ਜਿਹੜੇ ਰੂਲਸ ਮੁਤਾਬਕ ਐਕਸਾਈਜ਼ ਦੀ ਟੀਮ ਵੱਲੋਂ ਉਸ ਨੂੰ ਮੌਕੇ ਤੇ ਨਸ਼ਟ ਕੀਤਾ ਗਿਆ। ਤੇ ਇਹ ਇੱਕ ਇਹਦੇ ਵਿੱਚ ਕੁਲਦੀਪ ਸਿੰਘ ਅਲੀਕੇ ਦਾ ਰਹਿਣ ਵਾਲਾ, ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਉਸਦੇ ਚਾਰ ਹੋਰ ਅਣਪਛਾਤੇ ਬੰਦੇ ਆ ਜਿਹੜੇ ਉਹਦੇ ਨਾਲ ਸੀਗੇ, ਉਹਦੀ ਪੁੱਛਗਿੱਛ ਚੱਲ ਰਹੀ ਹੈ। ਉਹਨਾਂ ਦੇ ਉਸਨੇ ਨਾਮ ਦੱਸੇ ਹੈ ਤੇ ਉਹਨਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਬਾਕੀ ਚਾਰਾਂ ਨੂੰ ਵੀ।